8 ਸਾਲ ਉਹਦਾ ਥੀਸਿਸ ਨਹੀਂ ਪਾਸ ਹੋਣ ਦਿੱਤਾ। 8 ਸਾਲ।
8 ਸਾਲ।
ਹਾਂ, ਤੇ ਹਰ ਵਾਰੀ ਉਹਦਾ ਥੀਸਿਸ ਦੇ ਵਿੱਚ ਕੋਈ ਨਾ ਕੋਈ ਕੁਣਤਰ ਕੱਢ ਦਿਆ ਕਰਨ। ਤੇ ਇੱਕ ਵਾਰੀ ਇੱਕ ਯੂਨੀਵਰਸਿਟੀ ਦਾ ਪ੍ਰੋਫੈਸਰ ਉਹਨੂੰ ਕਹਿੰਦਾ ਵੀ ਤੂੰ ਮੈਨੂੰ ਮਿਲੀ। ਤੇ ਉਹ ਇੱਕ ਦਿਨ ਉਹਦੇ ਜਿਹੜੇ ਕਮਰੇ ਦੇ ਵਿੱਚ ਉਹ ਬੈਠਦੇ ਸੀ, ਉੱਥੇ ਉਹ ਦਰਾਂ ਮੂਹਰੇ ਬਹਿ ਗਈ। ਜਦੋਂ ਉਹ ਵਾਪਸ ਘਰ ਨੂੰ ਜਾਣ ਲੱਗਿਆ, ਉਹ ਕਹਿੰਦੀ ਸੀ ਵੀ ਮੈਂ ਤਾਂ ਤੁਹਾਨੂੰ, ਤੁਸੀਂ ਕਿਹਾ ਸੀ ਵੀ ਮੈਨੂੰ ਮਿਲੀ, ਵੀ ਮੈਂ ਤਾਂ ਸਵੇਰ ਦੀ ਬੈਠੀ ਹਾਂ ਇੱਥੇ। ਉਹ ਕਹਿੰਦਾ ਮੈਂ ਤੈਨੂੰ ਇੱਦਾਂ ਮਿਲਣ ਨੂੰ ਨਹੀਂ ਸੀ ਕਿਹਾ। ਤੇ ਉਹ ਘਬਰਾ ਗਈ ਤੇ ਮੁੜ ਕੇ ਉਹ ਛੱਡ ਗਈ PhD।
ਅੱਛਾ, ਵੀ ਵਿੱਚੇ ਛੱਡਤੀ PhD।
ਹਾਂ, ਵੀ ਉਹ ਹੁਣ ਉਹ ਕਿਵੇਂ ਮਿਲਣਾ, ਕਿੱਥੇ ਮਿਲਣਾ, ਕਿਉਂ ਮਿਲਣਾ, ਇਹਦੇ ਵਿੱਚ ਤਾਂ ਵੱਡਾ ਉਹ ਹੈ ਨਾ। ਉਹ ਹੁਣ ਜਦੋਂ ਤੁਹਾਡੇ ਜਿਹੜੇ ਬੱਚੇ ਨੇ ਕਦੇ ਇਸ ਤਰ੍ਹਾਂ ਦਾ ਸੁਣਿਆ ਨਾ ਹੋਵੇ, ਉਹਦੇ ਲਈ ਤਾਂ ਬਹੁਤ ਵੱਡਾ ਝਟਕਾ ਲੱਗਦਾ ਵੀ ਮੈਨੂੰ ਕਹਿ ਕੀ ਦਿੱਤਾ।
ਵੀ PhD ਦੇ ਬਦਲੇ ਮੈਨੂੰ ਕੱਲੀ ਨੂੰ ਮਿਲਣ ਲਈ ਬੁਲਾਇਆ ਜਾ ਰਿਹਾ।
ਹਾਂ, ਮੈਨੂੰ ਇਕੱਲੀ ਨੂੰ ਬੁਲਾਇਆ ਜਾ ਰਿਹਾ। ਤੇ ਬਠਿੰਡੇ ਦੀ ਮੈਂ ਤੁਹਾਨੂੰ ਇੱਕ ਘਟਨਾ ਦੱਸਦਾ ਵੀ ਜਦੋਂ ਉਸ ਕੁੜੀ ਨੇ ਮੈਨੂੰ ਦੱਸਿਆ ਫੇਰ ਵੀ ਜਦੋਂ ਮੈਂ ਐਮਫਿਲ ਕੀਤੀ, ਮੈਂ ਆਪਣੀ ਗਾਈਡ ਕੋਲ, ਉਹਨੇ ਮੈਨੂੰ ਘਰੇ ਬੁਲਾ ਲਿਆ। ਕਹਿੰਦੀ ਵੀ ਅਸੀਂ ਜਦੋਂ ਕਲਾਸ ਦੇ ਵਿੱਚ ਉਹਨਾਂ ਨੂੰ ਆਪਣੇ ਲਿਖਤਾਂ ਦਿਖਾਉਣ ਜਾਂਦੇ ਹੁੰਦੇ ਸੀ ਵੀ ਅਸੀਂ ਜੀ ਆਹ ਇਹ ਉਹ ਅਧਿਆਇ ਲਿਖਿਆ, ਇਹਨੂੰ ਪੜ੍ਹ ਲਓ, ਕੋਈ ਨਹੀਂ ਦੇਖ ਲਾਂਗੇ, ਦੇਖ ਲਾਂਗੇ, ਦੇਖ ਲਾਂਗੇ। ਤੇ ਉਹ ਘਰੇ ਬੁਲਾਉਂਦੇ ਹੁੰਦੇ ਸੀ। ਕਹਿੰਦੀ ਵੀ ਮੈਂ ਆਪਣੇ ਬ੍ਰਦਰ ਦੇ ਨਾਲ ਜਦੋਂ ਉਹਨਾਂ ਦੇ ਘਰੇ ਗਈ ਤਾਂ ਉਹਦੀ ਘਰਵਾਲੀ ਨੇ ਕੁੰਡਾ ਖੋਲ੍ਹਿਆ। ਉਹਦੀ ਘਰਵਾਲੀ ਨੇ ਕਿਹਾ ਵੀ ਬੇਟਾ ਤੇਰੇ ਨਾਲ ਵੀ ਹੈਗਾ ਕੋਈ? ਉਹ ਕਹਿੰਦੀ ਜੀ ਮੇਰਾ ਬ੍ਰਦਰ ਆ। ਕਹਿੰਦੀ ਸ਼ੁਕਰ ਆ।
ਅੱਛਾ, ਘਰ ਵਾਲੀ ਨੇ ਕਿਹਾ ਕਿ ਸ਼ੁਕਰ ਆ।
ਸ਼ੁਕਰ ਆ। ਤੇ ਉਦੋਂ ਬਾਅਦ ਦੇ ਵਿੱਚ ਜਦੋਂ ਉਹ ਮੁੰਡਾ ਕੁੜੀ ਤੇ ਗਾਈਡ ਦੇ ਕਮਰੇ 'ਚ ਚਲੇ ਗਏ, ਉਹਨੇ ਉਹਦਾ ਥੀਸਿਸ ਦੇਖਿਆ, ਮਿੰਟੋ ਮਿੰਟੀ, ਯਾਨੀ ਚਾਹ ਦਾ ਕੱਪ ਵੀ ਨਹੀਂ ਆਇਆ ਤੇ ਉਹਦਾ ਥੀਸਿਸ ਵੀ ਇਹਨੂੰ ਟਾਈਪ ਕਰਾ ਲੈ ਜਾ, ਸਬਮਿਟ ਕਰਾ ਦੇ।
ਕਿਉਂਕਿ ਉਹਦਾ ਭਰਾ ਉਹਦੇ ਨਾਲ ਸੀਗਾ, ਤਾਂ ਉਹ ਬਚ ਗਈ।
ਤਾਂ ਉਹ ਬਚ ਗਈ। ਤੇ ਇੱਥੋਂ ਤੱਕ ਵੀ ਹੁਣ ਇਹ ਗੱਲ ਨੂੰ ਮੈਂ ਕਿਵੇਂ ਦੱਸਾਂ, ਇੱਕ ਕੁੜੀ ਨੇ ਆਪਣੇ ਥੀਸਿਸ ਦੇ ਵਿੱਚ ਧੰਨਵਾਦ ਦੇ ਸ਼ਬਦਾਂ ਦੇ ਵਿੱਚ ਲਿਖਿਆ, ਮੈਂ ਬਾਲ-ਬਾਲ ਬਚੀ। ਤਾਂ ਉਹਦੇ ਨਾਲ ਦਾ ਹੀ ਇੱਕ ਗਾਈਡ, ਉਹਦਾ ਵਿਦਿਆਰਥੀ ਸੀ ਜਿਹੜਾ, ਉਹਦਾ ਕਲੀਗ ਸੀ ਮੁੰਡਾ ਹਮਸਾ ਉੱਥੇ ਯੂਨੀਵਰਸਿਟੀ ਦੇ ਵਿੱਚ। ਤੇ ਉਹ ਮੈਂ ਉਹ 'ਤੇ ਉਹ ਮਾਰਤੀ, ਲਕੀਰ ਮਾਰਤੀ ਵੀ ਬਾਲ-ਬਾਲ ਕਿਉਂ ਬਚੀ। ਤੇ ਉਹ ਜਿਹੜਾ ਮੁੰਡਾ ਸੀ ਮੁਕਤਸਰ ਜ਼ਿਲ੍ਹੇ ਦਾ ਸੀ, ਉਹਨੇ ਮੈਨੂੰ ਦੱਸਿਆ, ਮੈਨੂੰ ਕਹਿੰਦਾ ਸਰ ਵੀ ਸੱਚੀ ਕੁੜੀ ਬਾਲ-ਬਾਲ ਬਚੀ ਆ, ਪਰ ਟੀਚਰ ਨੇ ਕੋਈ ਰੜਕ ਨਹੀਂ ਛੱਡੀ। ਹਾਂ, ਇਹਨੂੰ ਉਲਝਾਉਣ ਦੀ, ਫਸਾਉਣ ਦੀ। ਪਰ ਅਸੀਂ ਕਹਿੰਦਾ ਚਾਰ ਪੰਜ ਜਣੇ ਹੈਗੇ ਸੀ ਨਾਲ ਇਹਦੇ, ਤੇ ਜੇ ਉਹ ਸਵਾਲ ਖੜ੍ਹੇ ਕਰਦਾ ਸੀ, ਕਹਿੰਦੇ ਅਸੀਂ ਆਪਸ ਵਿੱਚ ਡਿਸਕਸ ਕਰਕੇ ਉਹ ਜਵਾਬ ਉਹਦਾ ਲਿਖ ਕੇ ਉਹ ਕੁੜੀ ਨੂੰ ਉਹਨੂੰ ਉਹਦਾ ਥੀਸਿਸ ਅਸੀਂ ਕਲੀਅਰ ਕੀਤਾ। ਜਾਣੀ ਇਹ ਡਰਾਉਂਦੇ ਨੇ, ਧਮਕਾਉਂਦੇ ਨੇ, ਜਿਵੇਂ ਥਾਣੇ ਦੇ ਵਿੱਚ ਤੁਸੀਂ ਜਾਂਦੇ ਹੋ ਜਾਂ ਪੁਲਿਸ ਵਾਲੇ ਤੁਹਾਨੂੰ ਰਸਤੇ 'ਚ ਘੇਰਦੇ ਨੇ, ਉਹ ਪਹਿਲਾਂ ਡਰਾਉਣਗੇ ਵੀ ਤੇਰੇ ਤੇ ਹੁਣ ਪਰਚਾ ਹੋਊਗਾ, ਚਲਾਨ ਹੋਊਗਾ ਤੇਰਾ।
ਤੇ ਸ਼ਰੀਰਕ ਸ਼ੋਸ਼ਣ ਵੀ ਹੋ ਸਕਦਾ।
ਹਾਂ, ਤੇ ਜੇ ਤੂੰ ਨਹੀਂ ਚਲਾਨ ਕਰਾਉਣਾ ਤਾਂ ਪੈਸੇ ਦੇ। ਹੁਣ ਇੱਥੇ ਵੀ ਇਹੀ ਹਾਲ ਆ, ਪਹਿਲਾਂ ਡਰਾਉਂਦੇ ਨੇ, ਧਮਕਾਉਂਦੇ ਨੇ, ਫਿਰ ਪਲੋਸਦੇ ਨੇ, ਫਿਰ ਉਹਨੂੰ ਡਿਗਰੀ ਵੀ ਦਵਾਉਂਦੇ ਨੇ, ਫਿਰ ਜੇ ਬਹੁਤਾ ਕੰਮ ਖੁੱਲ੍ਹ ਜਾਵੇ ਫਿਰ ਉਹਨੂੰ ਕਾਲਜ ਦੇ ਵਿੱਚ ਵੀ ਨੌਕਰੀ ਦਵਾ ਦਿੰਦੇ ਨੇ। ਕਈ ਯੂਨੀਵਰਸਿਟੀਆਂ ਦੇ ਵਿੱਚ ਬਹੁਤ ਸਾਰੇ ਪ੍ਰੋਫੈਸਰਾਂ ਦੇ ਤਲਾਕ ਹੋ ਗਏ। ਇਸ ਚੱਕਰ ਦੇ ਵਿੱਚ। ਜਾਣੀ ਜੇ ਮੈਂ ਬਹੁਤਾ ਨਾ ਝੂਠ ਬੋਲਾਂ ਤਾਂ 60-70% ਜਿਹੜੇ ਮਰਦ ਟੀਚਰ ਨੇ ਜਾਂ ਮਰਦ ਔਰਤਾਂ ਨੇ, ਇਹ ਉਹ ਟੀਚਰ ਨੇ, ਇਹਨਾਂ ਦੀ ਆਪਸ ਵਿੱਚ ਹੀ ਨਹੀਂ ਬਣਦੀ। ਕਿਉਂ ਆਪ ਵੀ ਟੀਚਰ ਆ, ਆਪ ਵੀ ਪ੍ਰੋਫੈਸਰ, ਉਹਦੀ ਘਰ ਵਾਲੀ ਵੀ। ਕੋਈ ਹੈਗੇ ਨੇ ਥੋੜ੍ਹੇ ਜਿਹੇ 10-15% ਜਿਨ੍ਹਾਂ ਦੇ ਵਿੱਚ ਜਿਨ੍ਹਾਂ ਦੀ ਆਪਸ ਵਿੱਚ ਹੀ ਬਣਦੀ ਆ, ਪਰ ਉਹਨਾਂ ਨੇ ਅੱਖਾਂ ਮੀਚੀਆਂ ਹੋਈਆਂ ਨੇ ਇੱਕ ਦੂਜੇ ਪ੍ਰਤੀ। ਪਰ ਚੱਲਦਾ ਉੱਥੇ ਵੀ ਇਹੀ ਕੁਛ ਆ। ਵੱਡੇ ਵੱਡੇ ਪ੍ਰੋਫੈਸਰ ਨੇ ਜਿਨ੍ਹਾਂ ਦੇ ਆਪਸ ਵਿੱਚ ਹੀ ਤਲਾਕ ਨਹੀਂ ਹੋਏ ਹੋਏ। ਉਹ ਤਲਾਕ ਇਸ ਤਰ੍ਹਾਂ ਦੇ ਹੋਏ ਵੀ ਨਾ ਤੇਰਾ ਵਿਆਹ ਹੋਣ ਦੇਣਾ, ਨਾ ਮੈਂ ਕਰਵਾਉਣਾ, ਕੰਮ ਸਾਰਾ ਕੁਝ ਹੀ ਹੋ ਰਿਹਾ। ਇਹ ਜਿਹੜੀ ਨੈਤਿਕ ਕਦਰਾਂ ਕੀਮਤਾਂ ਦੇ ਵਿੱਚ ਗਿਰਾਵਟ ਆਈ ਆ, ਇਹਦੇ ਨਾਲ ਸਾਡੀ ਇਹ ਹਾਇਰ ਐਜੂਕੇਸ਼ਨ 'ਚ ਤਾਂ ਚਲੋ ਹੋਇਆ, ਉਹ ਹੁਣ ਉਹ ਜਿਹੜੇ ਐਮਫਿਲ ਜਾਂ PhD ਕਰਕੇ ਵਿਦਿਆਰਥੀ, BEd ਕਰਕੇ, MEd ਕਰਕੇ ਸਕੂਲਾਂ 'ਚ ਜਾਂਦੇ ਨੇ, ਕਾਲਜਾਂ 'ਚ ਜਾਂਦੇ ਨੇ, ਤੇ ਉੱਥੇ ਕੀ ਪੜ੍ਹਾਉਂਦੇ ਹੋਣਗੇ? ਫਿਰ ਉਹਨਾਂ ਦੇ ਪੜ੍ਹੇ ਹੋਏ ਵਿਦਿਆਰਥੀ ਕਿਹੋ ਜਿਹੀਆਂ ਨੈਤਿਕ ਕਦਰਾਂ ਕੀਮਤਾਂ ਨੂੰ ਅਪਣਾਉਂਦੇ ਹੋਣਗੇ, ਜਿਨ੍ਹਾਂ ਨੂੰ ਪਤਾ ਹੋਵੇ। ਕਿਉਂਕਿ ਮੇਰਾ ਹੁਣ ਸੋਸ਼ਲ ਮੀਡੀਆ ਕਰਕੇ ਮੇਰੀ ਹਰ ਗੱਲ ਲੋਕਾਂ ਤੱਕ ਪਹੁੰਚਦੀ ਆ, ਬਹੁਤਿਆਂ ਤੱਕ ਨਹੀਂ ਤਾਂ ਕੁਝ, ਖਾਸ ਕਰਕੇ ਐਜੂਕੇਸ਼ਨ ਦੇ ਸੰਬੰਧਿਤ ਜਿਹੜੇ ਟੀਚਰ ਨੇ ਜਾਂ ਵਿਦਿਆਰਥੀ ਨੇ। ਮੈਂ ਕਿਸੇ ਵੀ ਯੂਨੀਵਰਸਿਟੀ 'ਚ ਚਲੇ ਜਾਵਾਂ ਤੇ ਮੈਨੂੰ ਦੇਖ ਕੇ ਕਹਿੰਦੇ ਹੁੰਦੇ ਨੇ ਵੀ ਆਹ ਜਾਂਦਾ ਜੀ ਜਿਹਨੇ PhD ਵਾਲਾ ਸਾਰਾ ਪੋਲ ਖੋਲ੍ਹੇ ਸੀ। ਤੇ ਮੈਂ ਪਿਛਲੇ ਸਮੇਂ ਦੇ ਵਿੱਚ 2 ਸਾਲ ਪਹਿਲਾਂ ਦੀ ਗੱਲ ਆ, ਮੈਂ ਪਟਿਆਲੇ ਯੂਨੀਵਰਸਿਟੀ 'ਚ ਗਿਆ ਤੇ ਮੈਂ ਇੱਕ ਡਿਪਾਰਟਮੈਂਟ ਤੋਂ ਦੂਜੇ ਡਿਪਾਰਟਮੈਂਟ 'ਚ ਜਾਣਾ ਸੀ ਤੇ ਮੈਨੂੰ ਆਖਣ, ਮੈਂ ਉੱਥੋਂ ਤੁਰ ਪਿਆ। ਮੈਂ ਕਿਸੇ ਸਟੂਡੈਂਟ ਨੂੰ ਪੁੱਛਿਆ ਵੀ ਮੈਂ ਨਾ CC department ਜਾਣਾ, ਉੱਥੇ ਸਾਡੇ ਇਲਾਕੇ ਦੇ ਸੀ ਪ੍ਰੋਫੈਸਰ, ਵੀ ਉਹਨਾਂ ਨੂੰ ਮੈਂ ਮਿਲਣਾ। ਉਹਨਾਂ ਨੇ ਮੈਨੂੰ ਉੱਥੇ ਕਹਿ ਤਾ ਵੀ ਮੈਂ ਉੱਥੇ ਬੈਠਾ, ਤੇ ਮੈਨੂੰ ਉਹਦਾ ਪਤਾ ਨਹੀਂ ਸੀ। ਮੈਂ ਤੁਰਿਆ ਜਾ ਰਿਹਾ ਸੀ ਰੋਡ ਤੇ, ਤੇ ਮੇਰੇ ਬਰਾਬਰ ਆ ਕੇ ਇੱਕ ਕਾਰ ਰੁਕੀ। ਮੈਨੂੰ ਕਹਿੰਦਾ, "ਸਰ, ਤੁਸੀਂ ਉਹੀ ਹੋ?" ਮੈਂ ਕਿਹਾ, "ਜਿਹੜਾ ਤੈਂ ਪਛਾਣਿਆ ਉਹੀ ਆ ਮੈਂ।" ਮੈਨੂੰ ਕਹਿੰਦਾ, "ਸਰ, ਦੱਸੋ ਕਿੱਥੇ ਜਾਣਾ?" ਕਹਿੰਦਾ, "ਸਰ, ਮੈਂ ਤੁਹਾਨੂੰ ਪਛਾਣ ਲਿਆ, ਤੁਸੀਂ ਬੁੱਧ ਸਿੰਘ ਨੀਲੋਂ ਹੋ।" ਜਾਣੀ ਵੀ ਇੱਥੋਂ ਤੱਕ ਵੀ ਮੈਨੂੰ ਬੱਚੇ ਜਿਹੜੇ ਚੰਗੇ ਨੇ, ਜਿਨ੍ਹਾਂ ਦੀ ਇੱਛਾ ਵੀ ਅਸੀਂ ਇਹ ਖੋਜ ਕਰੀਏ, ਪੜ੍ਹੀਏ, ਹਾਂ, ਉਹ ਤੁਹਾਡੀ ਇਹ ਚਲੇ ਜਾਂਦੇ ਵੀ ਰਸਤੇ ਦੇ ਵਿੱਚ ਵੀ ਇੱਜ਼ਤ ਕਰਦੇ ਨੇ। ਹੁਣ ਮੈਨੂੰ ਰੋਜ਼ ਸਵੇਰ ਵਕਤ ਕੈਨੇਡਾ ਤੋਂ, ਅਮਰੀਕਾ ਤੋਂ, ਆਸਟ੍ਰੇਲੀਆ ਤੋਂ ਬਹੁਤ ਸਾਰੇ ਲੋਕਾਂ ਦੇ ਫੋਨ ਆਉਂਦੇ ਨੇ।
ਸਰ, ਤੁਸੀਂ ਜਿਹੜਾ ਦੱਸਿਆ ਕਿ ਕੁੜੀਆਂ ਦੇ ਨਾਲ ਜਿਹੜਾ ਸ਼ੋਸ਼ਣ ਹੁੰਦਾ, ਤੇ ਤੁਹਾਡੇ ਸੰਪਰਕ ਵਿੱਚ ਵੀ ਹੋਣਗੀਆਂ ਇਹੋ ਜਿਹੀਆਂ ਕੁੜੀਆਂ ਜਿਨ੍ਹਾਂ ਨਾਲ ਇਹ ਸਭ ਹੋਇਆ, ਤੇ ਅੰਕੜਾ ਕੀ, ਮਤਲਬ ਕਿੰਨਾ ਕੁ ਅੰਕੜਾ ਹੈ, ਕਿੰਨੇ ਕੁ ਕੁੜੀਆਂ ਹੋਣਗੀਆਂ ਜਿਨ੍ਹਾਂ ਨਾਲ ਇਹ ਸਭ ਹੋਇਆ?
ਦੇਖੋ, ਇਹ ਅੰਕੜਿਆਂ ਨੂੰ, ਕਿਉਂਕਿ ਇੱਕ ਗਾਈਡ ਕੋਲ 8 ਸਟੂਡੈਂਟ ਹੁੰਦੇ ਨੇ। ਯੂਨੀਵਰਸਿਟੀ ਦੇ ਵਿੱਚ ਪਹਿਲੇ ਸਮੇਂ ਦੇ ਵਿੱਚ ਪੰਜ ਪੰਜ ਟੀਚਰ ਹੁੰਦੇ ਸੀ ਜਾਂ ਪੰਜ ਸੱਤ ਇੱਕ ਸਬਜੈਕਟ 'ਚ, ਪੰਜਾਬੀ ਵਾਲੇ, ਫਿਰ ਉਹ ਫਿਰ ਵੱਖ-ਵੱਖ ਡਿਪਾਰਟਮੈਂਟ ਨੇ ਯਾਨੀ 60-70 ਸਟੂਡੈਂਟ ਹੁੰਦੇ ਨੇ ਇੱਕ ਬੈਚ ਦੇ ਵਿੱਚ, ਤੇ ਉਹ ਹੌਲੀ ਹੌਲੀ ਗਾਹਾਂ ਵਧੀ ਜਾਂਦੇ ਨੇ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਮੰਨ ਕੇ ਚੱਲ ਸਕਦੇ ਵੀ ਜਿਹੜੇ ਬੱਚਿਆਂ ਨੇ, ਕੁੜੀਆਂ ਨੇ, ਇੱਥੋਂ ਤੱਕ ਮੁੰਡਿਆਂ ਨੇ ਵੀ ਛੱਡੀਆਂ ਨੇ PhDਆਂ। ਜਦੋਂ ਮੇਰੇ ਇਹ ਆਰਟੀਕਲ 2018-19 ਦੇ ਵਿੱਚ ਅਖਬਾਰਾਂ ਦੇ ਵਿੱਚ ਦੁਬਾਰਾ ਛਪਿਆ, ਨੈੱਟ ਤੇ ਮੇਰੀਆਂ ਇੰਟਰਵਿਊਜ਼ ਸੁਣੀਆਂ, ਤਾਂ ਮੈਨੂੰ ਰਾਜਪੁਰੇ ਤੋਂ ਇੱਕ ਰਿਟਾਇਰ ਹੋਈ ਪ੍ਰਿੰਸੀਪਲ ਦਾ ਫੋਨ ਆਇਆ। ਮੈਨੂੰ ਕਹਿੰਦੀ ਜੀ ਮੈਂ ਪੰਜਾਬ ਯੂਨੀਵਰਸਿਟੀ ਦੇ ਵਿੱਚ PhD ਕਰਨੀ ਸ਼ੁਰੂ ਕੀਤੀ, ਬਲਵੀਰ ਸਿੰਘ ਦਿਲ ਨੇ ਜਿਹੜਾ ਪੁਆਧ ਦਾ ਲੋਕ ਗੀਤ ਨੇ ਉਹਨਾਂ ਤੇ ਕੰਮ ਕੀਤਾ ਸੀ। ਉਦੋਂ ਬਾਅਦ ਦੇ ਵਿੱਚ ਕਹਿੰਦੀ ਮੈਂ ਉਹਨਾਂ ਨੇ ਜਿੱਥੇ ਕੰਮ ਛੱਡਿਆ ਸੀ, ਮੈਂ ਉਦੋਂ ਬਾਅਦ 'ਚ ਉਹ ਸਾਰਾ ਕੰਮ ਇਕੱਠਾ ਕੀਤਾ। ਮੈਂ ਪਿੰਡਾਂ ਦੇ ਵਿੱਚ ਜਾ ਕੇ